ਬਹੁਤ ਜ਼ਿਆਦਾ।
Thank you. ਜਾਇਜ਼ ਨਹੀਂ ਜੀ, ਆਇਆ ਰੇਡੀ ਦਿੱਤਾ।
ਹਾਂਜੀ ਹਾਂਜੀ, ਉਹ ਤਾਂ ਹੈਗਾ ਹੀ ਆ।
ਅੱਗੇ ਅੱਗੇ ਆਪ ਹੀ ਫੇਸ ਆਈਡੀ ਨਾਲ ਹੁਣੀ ਆ ਜਾਣਾ ਕਿੰਨਾ ਤਕਰੀਬਨ। ਜੈ ਮਾਤਾ ਦੀ ਦੋਸਤੋ, ਇੱਕ ਆਪਾਂ ਨੇ ਵੀਡੀਓ ਪਾਈ ਸੀ ਕਿ ਕੋਈ ਵੀ ਧਾਰਮਿਕ ਸੰਸਥਾ, ਚਾਹੇ ਗੁਰਦੁਆਰਾ ਸਾਹਿਬ, ਧਰਮਸ਼ਾਲਾ ਜਾਂ ਸਕੂਲ ਕੋਈ ਵੀ ਹੋਵੇ, ਆਪਣੇ ਕੋਲੋਂ ਕੋਈ ਵੀ ਸਮਾਨ ਖਰੀਦਦਾ, ਬਿਲਕੁਲ ਉਹਨਾਂ ਨੂੰ ਬਿਨਾਂ ਕਿਸੇ ਨਫੇ ਤੋਂ ਦਿੱਤਾ ਜਾਂਦਾ। ਔਰ ਉਸੇ ਹੀ ਚੀਜ਼ ਨੂੰ ਸੁਣਦੇ ਹੋਏ ਪੁਨੀਆ ਪਿੰਡ ਤੋਂ ਪ੍ਰਧਾਨ ਸਾਹਿਬ ਆਏ ਨੇ, ਯੁਵਕ ਸੇਵਾ ਕਲੱਬ ਔਰ ਬਾਬੇ ਸ਼ਹੀਦਾਂ ਸਿੰਘ ਸਪੋਰਟਸ ਕਲੱਬ, ਇਹ ਉੱਥੋਂ ਆਏ ਨੇ। ਪੁਨੀਆ ਪਿੰਡ ਨੀਲੋਂ ਦੇ ਪੁਲ ਕੋਲੋਂ, ਮਾਛੀਵਾੜਾ ਕੋਲੇ ਨੀਲੋਂ ਦਾ ਪੁਲ ਹੈ ਜੀ, ਉੱਥੋਂ ਪੁਨੀਆ ਪਿੰਡ ਹੈ। ਇਹਨਾਂ ਨੇ ਇੰਨਾ ਵਧੀਆ ਪਿੰਡ ਬਣਾਤਾ, ਕਹਿੰਦੇ ਸਾਰੀ ਹੀ ਕਲੱਬ ਨੇ ਬਹੁਤ ਵਧੀਆ। ਇਹਨਾਂ ਨਾਲ ਗੱਲਾਂ ਹੋਈਆਂ ਆਪਣੀਆਂ, ਪੰਦਰਾਂ ਵੀਹ ਮਿੰਟ ਹੋ ਗਏ ਮੈਨੂੰ ਬੈਠੇ ਨੂੰ, ਬਹੁਤ ਵਧੀਆ ਗੱਲਾਂ ਹੋਈਆਂ, ਬਹੁਤ ਵਧੀਆ ਲੱਗਿਆ। ਇਹ ਇਨਵਾਇਰਮੈਂਟ ਤੇ ਇੰਨਾ ਕੰਮ ਕਰਦੇ ਨੇ, ਇੰਨਾ ਕੰਮ ਕਰਦੇ ਨੇ ਇਨਵਾਇਰਮੈਂਟ ਤੇ, ਮਤਲਬ ਇਹ ਬੂਟੇ ਲੈ ਕੇ ਆਉਂਦੇ ਨੇ ਨਰਸਰੀ ਤੋਂ ਜਾ ਕੇ। ਇਹਨਾਂ ਦੀ ਬਹੁਤ ਸੋਹਣੀ ਇੱਕ ਗੱਡੀ ਆ, ਇਹਨਾਂ ਨੇ ਇੱਕ ਨਵੀਂ ਲਈ ਆ ਢਾਈ ਲੱਖ ਰੁਪਏ, ਢਾਈ ਲੱਖ ਰੁਪਏ ਲਈ ਆ ਵੀਰ ਜੀ, ਢਾਈ ਲੱਖ ਰੁਪਏ ਦੀ ਬਾਹਰ ਖੜੀ ਹੈ ਜੀ ਇਹਨਾਂ ਦੀ। ਉਹ ਟਰੈਕਟਰ ਛੋਟਾ ਜਿਹਾ, ਉਹਦੇ ਵਿੱਚ ਹੀ ਸਾਰਾ ਇਹਨਾਂ ਦਾ ਇੰਸਟਰੂਮੈਂਟ ਨੇ ਜਿੰਨੇ ਵੀ ਨੇ, ਟੈਂਕੀ ਵਗੈਰਾ ਸਾਰਾ ਕੁਝ, ਜੋ ਵੀ ਇੰਸਟਰੂਮੈਂਟ ਚਾਹੀਦੇ ਹੁੰਦੇ ਨੇ ਬੂਟੇ ਲਾਉਣ ਲਈ। ਬੂਟੇ ਦਾ ਲਾਉਂਦੇ ਹੀ ਲਾਉਂਦੇ ਨੇ, ਬੂਟੇ ਦੇ ਨਾਲ ਜੋ ਗਾਰਡ ਹੈ, ਦੇਖੋ ਪੰਜਾਹ ਰੁਪਏ ਦਾ ਬੂਟਾ, ਸੌ ਰੁਪਏ ਦਾ ਬੂਟਾ, ਦੋ ਸੌ ਰੁਪਏ ਦਾ ਬੂਟਾ ਲੈਣਾ ਆਸਾਨ ਆ, ਪਰ ਉਹਨੂੰ ਉਹਦੀ ਸੁਰੱਖਿਆ ਕਰਨੀ, ਹਜ਼ਾਰ ਰੁਪਏ ਦਾ ਗਾਰਡ ਆਉਂਦਾ ਬੂਟੇ ਦੇ ਆਲੇ ਦੁਆਲੇ, ਉਹ ਵੀ ਇਹ ਨਾਲ ਲਗਾਉਂਦੇ ਨੇ। ਔਰ ਇਹ ਜੋ ਸਹਿਯੋਗ ਆ, ਇਹ ਵੀਰ ਨੇ ਦੱਸਿਆ ਕਿ ਐਨ ਆਰ ਆਈ ਭਰਾ ਬਹੁਤ ਨੇ ਜਿਹੜੇ ਸਹਿਯੋਗ ਦਿੰਦੇ ਨੇ। ਪਰ ਯਾਰ ਐਨ ਆਰ ਆਈ ਭਰਾ, ਮੈਂ ਬਹੁਤ ਉਹਨਾਂ ਦਾ ਮਤਲਬ thank you ਕਰਦਾ ਜਿਹੜੇ ਸਹਿਯੋਗ ਦਿੰਦੇ ਨੇ ਪਿੰਡ ਵਾਲੇ ਐਨ ਆਰ ਆਈ ਭਰਾ, ਪਰ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਸਾਰੇ ਕਲੱਬ ਦਾ। ਇੱਕ ਆਪਣੇ ਟਾਈਮ ਚੋਂ ਟਾਈਮ ਕੱਢਣਾ, ਹਰੇਕ ਬੰਦੇ ਨੂੰ ਕੰਮ ਹੁੰਦਾ ਹੈ ਨਾ, ਆਪਣੇ ਟਾਈਮ ਚੋਂ ਟਾਈਮ ਕੱਢ ਕੇ ਔਰ ਇੱਕ ਭਲੇ ਦਾ ਕੰਮ ਕਰਨਾ, ਠੀਕ ਹੈ, ਸੋਸ਼ਲਾਈਜ਼ ਕਰਨਾ, ਉਹਦੇ ਲਈ ਇਹਨਾਂ ਨੇ ਇੱਕ ਸਕੂਲ ਦੇ ਵਿੱਚ, ਹੁਣ ਇਹਨਾਂ ਨੇ ਇੱਕ ਸਕੂਲ ਹੈ, ਉਹ ਇਹਨਾਂ ਨੇ ਕੀ ਬਣਾਉਣਾ, ਤੁਸੀਂ ਮੈਨੂੰ ਆਪਣੇ ਦੱਸਿਓ।
ਅਸੀਂ ਨਾ ਉਹਨੂੰ ਸਮਾਰਟ ਸਕੂਲ ਦੇ ਲਈ ਬਣਾ ਰਹੇ ਹਾਂ।
ਹਾਂ
ਪੂਰੇ ਇਲਾਕੇ ਦੇ ਵਿੱਚ ਸਾਡਾ ਪਹਿਲਾ ਪ੍ਰਾਇਮਰੀ ਸਕੂਲ ਆ ਪਿੰਡ ਦੇ ਵਿੱਚ, ਜਿਹਦੇ ਵਿੱਚ ਏ ਸੀ ਲਗਾਏ ਜਾਣਗੇ।
ਹਾਂ, ਦੇਖੋ ਕਿੱਡੀ ਗੱਲ ਹੈ ਜੀ, ਪੂਰੇ ਇਲਾਕੇ ਦੇ, ਇਹਨਾਂ ਦੇ ਇਲਾਕੇ ਦੇ ਵਿੱਚ ਜੋ ਪ੍ਰਾਇਮਰੀ ਸਕੂਲ ਹੈ, ਉੱਥੇ ਪਹਿਲਾ ਸਕੂਲ ਹੋਵੇਗਾ, ਸਮਾਰਟ ਸਕੂਲ ਬਣਾ ਰਹੇ ਨੇ। ਇਹਨਾਂ ਦੀ ਸੋਚ ਨੂੰ ਸਲਾਮ ਹੈ ਜੀ।
ਇਹ ਏਸੀ ਲਵਾ ਰਹੇ ਨੇ। ਕਲੱਬ ਦੇ ਮੈਂਬਰ ਸਾਰੇ ਹੀ ਯੁਵਕ ਆਏ ਹੋਏ ਨੇ। ਯੁਵਕ ਸੇਵਾਵਾਂ ਕਲੱਬ, ਇਹਨਾਂ ਦਾ ਬਹੁਤ ਸੋਹਣਾ ਨਾਮ ਹੈ, ਯੁਵਕ ਸੇਵਾਵਾਂ ਕਲੱਬ। ਇਹਨਾਂ ਨੇ ਮੇਰੇ ਕੋਲੋਂ ਲੋਇਡ ਦੇ ਏਸੀ ਲਏ, ਨਾਲ ਸਟੈਪਲਾਈਜ਼ਰ ਲਏ ਔਰ ਬਹੁਤ ਵਧੀਆ ਇਹਨਾਂ ਨੇ ਡੀਲਿੰਗ ਕੀਤੀ। ਬਹੁਤ ਨਾਈਸ ਸੁਭਾਅ ਵੀਰਾਂ ਦਾ। ਬਾਕੀ ਹੋਰ ਦੱਸੋ ਜੀ ਕੋਈ ਗੱਲਬਾਤ?
ਅਸੀਂ ਜਿਵੇਂ ਕਿ ਤੁਹਾਨੂੰ ਵੀਰੇ ਦੇਖਦੇ ਹਾਂ, ਤੁਹਾਡੀ ਰੀਲਾਂ ਦੇਖਦੇ ਸੀ, ਜਿਵੇਂ ਦਾ ਤੁਹਾਨੂੰ ਰੀਲਾਂ ਦੇ ਵਿੱਚ ਦੇਖਿਆ ਤੁਹਾਡੀ ਗੱਲਬਾਤ ਹੁੰਦੀ ਆ, ਉੱਦਾਂ ਦੀ ਉਹ ਸੇਮ ਡੀਲਿੰਗ, ਉਦੋਂ ਵੀ ਜ਼ਿਆਦਾ ਵਧੀਆ।
Thank you.
ਇੱਥੇ ਸਾ- ਸਾਨੂੰ ਆ ਕੇ ਮਿਲ ਕੇ ਤੁਹਾਡੇ ਬਾਰੇ ਪਤਾ ਲੱਗਿਆ।
ਮੈਂ ਵੈਸੇ ਹੀ ਇੰਪ੍ਰੈਸ ਹਾਂ ਤੁਹਾਡੇ ਤੋਂ ਬਹੁਤ ਜ਼ਿਆਦਾ। ਤੁਸੀਂ ਸਾਰੇ ਹੀ ਕਲੱਬ ਦੇ ਮੈਂਬਰ ਲਗਭਗ ਸੱਤ ਅੱਠ ਜਣੇ ਹੈਗੇ ਹੋ ਕਿ ਤੁਸੀਂ ਇੰਨਾ ਟਾਈਮ ਕੱਢਦੇ ਹੋ।
Thank you ਜੀ।
ਮਤਲਬ ਪਹਿਲੀ ਗੱਲ ਤਾਂ ਟਾਈਮ ਹੀ ਨਹੀਂ ਹੁੰਦਾ ਬੰਦੇ ਕੋਲੇ, ਆਪਣੇ ਘਰਾਂ ਚੋਂ ਟਾਈਮ ਨਹੀਂ ਨਿਕਲਦਾ ਯਾਰ।
ਹਾਂਜੀ ਹਾਂਜੀ, ਇਹ ਤਾਂ ਹੈ।
ਤੁਸੀਂ ਇੱਕ ਮਤਲਬ এনवायरमेंਟ ਨੂੰ ਸੈੱਟ ਕਰਨ ਲਈ ਆਪਣੇ ਪਿੰਡ ਲਈ ਟਾਈਮ ਦੇ ਰਹੇ ਹੋ। ਪਿੰਡ ਵਾਲੇ ਚਾਹੇ ਕੁਝ ਵੀ ਸੋਚਦੇ ਨੇ ਜੀ, ਪਰ ਮੈਨੂੰ ਮੈਂ ਇੱਕ ਬੇਨਤੀ ਕਰਦਾ ਪਿੰਡ ਵਾਲਿਆਂ ਲਈ, ਇਹਨਾਂ ਮਤਲਬ ਇਹਨਾਂ ਵੱਲੋਂ, ਇਹਨਾਂ ਨੇ ਮੈਨੂੰ ਕਿਹਾ ਨਹੀਂ ਕਿ ਇਹਨਾਂ ਦਾ ਸਾਥ ਦਿਆ ਕਰੋ, ਵੱਧ ਚੜ੍ਹ ਕੇ, ਰੋੜੇ ਨਾ ਅੜਕਾਇਆ ਕਰੋ ਕੰਮਾਂ ਦੇ ਵਿੱਚ, ਸਾਥ ਦਿਆ ਕਰੋ, ਕਿਉਂਕਿ ਬਹੁਤ ਘੱਟ ਬੰਦੇ ਹੁੰਦੇ ਨੇ ਜਿਹੜੇ ਕਿ ਇਹ ਇੰਨੀਆਂ ਵਧੀਆ ਗੱਲਾਂ ਸੋਚਦੇ ਨੇ। ਦੇਖੋ ਇਹਨਾਂ ਦੇ ਮੈਂ ਦੇਖਿਆ, ਇਹਨਾਂ ਦੀਆਂ ਫੋਟੋਆਂ ਦੇਖੀਆਂ, ਇਹਨਾਂ ਨੇ ਇੱਕ ਖੰਭਿਆਂ ਦੇ ਉੱਤੇ ਆਲ੍ਹਣੇ ਲਗਾਏ ਹੋਏ ਨੇ। ਆਲ੍ਹਣਿਆਂ ਦੀ ਜੋ ਮਤਲਬ ਬਣਾਈ ਹੋਈ ਆ, ਬਣਤਰ ਬਣਾਈ ਹੋਈ ਆ, ਇਹ ਸਪੈਸ਼ਲ ਬਰਨਾਲੇ ਤੋਂ ਲੈ ਕੇ ਆਏ ਨੇ। ਤੇ ਉਹ ਜਿਹੜੀ ਬਣਤਰ ਆ ਉਹ ਵੱਡੇ ਜਾਨਵਰ ਲਈ ਨਹੀਂ ਹੈਗੀ। ਇਹਨਾਂ ਦਾ ਮਕਸਦ ਸੀ ਕਿ ਉਹ ਆਲ੍ਹਣਿਆਂ ਦੇ ਵਿੱਚ ਇੱਕ ਛੋਟੀ ਚਿੜੀ ਆਉਂਦੀ ਆ, ਛੋਟੀਆਂ ਚਿੜੀਆਂ ਹੀ ਬੈਠ ਸਕਣ। ਇਹਨਾਂ ਨੇ ਉਨੀ ਕੀ ਜਗ੍ਹਾ ਰੱਖੀ ਹੋਈ ਆ। ਔਰ ਇਹ ਕਹਿੰਦੇ ਕਿ ਸਾਡਾ ਸਾਰਾ ਹੀ ਪਿੰਡ ਜਿੱਥੇ ਜਿੱਥੇ ਅਸੀਂ ਉਹ ਆਲ੍ਹਣੇ ਲਾਏ ਨੇ, ਚਿੜੀਆਂ ਨਾਲ ਭਰ ਚੁੱਕਿਆ। ਇਹ ਗੱਲ ਸਹੀ ਹੈ? ਵਧੀਆ ਲੱਗਿਆ। ਅਗਰ ਕੋਈ ਕੁਝ ਕਹਿਣਾ ਚਾਹੁੰਦਾ ਤਾਂ ਦੱਸੋ। ਹਾਂਜੀ,
ਹਾਂਜੀ ਹਾਂਜੀ, ਵਧੀਆ ਸ਼ੋਪ ਆ ਜੀ, ਸਮਾਨ ਪਹਿਲਾਂ ਵੀ ਲੈ ਕੇ ਗਏ ਹਾਂ, ਹੁਣ ਵੀ ਤੁਹਾਡਾ ਜਾਇਜ਼ ਰੇਟ ਆ ਬਹੁਤ ਜ਼ਿਆਦਾ।
thank you, Thank you.
ਹਾਂਜੀ
ਜਾਇਜ਼ ਨਹੀਂ ਜੀ, ਆਇਆ ਰੇਟ ਹੀ ਦਿੱਤਾ।
ਹਾਂਜੀ ਹਾਂਜੀ, ਉਹ ਤਾਂ ਹੈਗਾ ਹੀ ਆ, ਪਹਿਲਾਂ ਜਿਹੜਾ ਫੋਨ ਲੈ ਕੇ ਗਏ ਆ ਜੀ।
ਜਾਇਜ਼ ਹੁੰਦਾ ਕਿ ਕੁਛ ਇਹਨਾਂ ਨੇ ਕੋਈ ਤਿੰਨ ਪੰਜ ਨਹੀਂ ਕੀਤੀ ਜੀ। ਬਿੱਲ ਮੂਹਰੇ ਰੱਖਤਾ ਕਿ ਮੈਨੂੰ ਇੰਨੇ ਦੀ ਚੀਜ਼ ਆਈ ਹੈ ਜੀ, ਬਸ ਇੰਨੇ ਦੀ ਲਗਾਤੀ। ਵੀਡੀਓ 'ਚ ਮੈਂ ਤਾਂ ਨਹੀਂ ਬੋਲ ਸਕਦਾ ਕਿਉਂਕਿ ਅਸੀਂ ਫਿਰ ਜਦੋਂ ਆਮ ਕਸਟਮਰ ਨੂੰ ਵੇਚਦੇ ਹਾਂ, ਪੰਜ ਸੱਤ ਸੌ ਰੁਪਈਆ ਨਫਾ ਲੈਂਦੇ ਹਾਂ, ਵਧਾ ਕੇ ਵੇਚਣਾ ਪੈਂਦਾ। ਇਸ ਲਈ ਇਹਨਾਂ ਨੂੰ ਆਇਆ ਰੇਟ ਲਗਾਇਆ, ਇਸ ਲਈ ਮੈਂ ਰੇਟ ਨਹੀਂ ਦੱਸ ਸਕਦਾ, ਉਹਦੇ ਵਿੱਚ ਮੈਂ ਸੌਰੀ ਫੀਲ ਕਰਦਾ। ਬਾਕੀ ਪ੍ਰਧਾਨ ਸਾਹਿਬ, ਹੋਰ ਕਿਸੇ ਮੈਂਬਰ ਨੇ ਕੋਈ ਗੱਲ ਕਰਨੀ ਹੋਵੇ? ਬਸ ਠੀਕ ਹੈ ਜੀ, ਬਹੁਤ ਧੰਨਵਾਦ ਹੈ ਜੀ ਤੁਹਾਡਾ ਸਾਰਿਆਂ ਨੂੰ, ਜੀ ਆਇਆਂ ਨੂੰ। ਤੁਸੀਂ ਇਸੇ ਤਰ੍ਹਾਂ ਹਾਂ ਭਲਾਂ ਦੇ ਭਲਿਆਂ ਦੇ ਕੰਮ ਕਰੀ ਚੱਲੋ, ਵਧੀਆ ਲੱਗਦਾ, ਬਹੁਤ ਵਧੀਆ, ਮੇਰਾ ਮਨ ਖੁਸ਼ ਹੈ ਅੱਜ। ਜੈ ਮਾਤਾ ਦੀ, ਜੈ ਮਾਤਾ, ਜੈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।